ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲ ਰਿਹਾ। ਅੱਜ ਸਾਡੇ ਦੋਵਾਂ ਫੋਰਮਾਂ ਨੇ ਪਟਿਆਲੇ ਦੇ ਵਿੱਚ ਇਕੱਠੀ ਜੁਆਇੰਟ ਮੀਟਿੰਗ ਕਰਨ ਤੋਂ ਬਾਅਦ ਸਰਕਾਰ ਦੇ ਅਧਿਕਾਰੀਆਂ ਨਾਲ ਸ਼ੁਭਕਰਨ ਸਿੰਘ ਦੀ ਜਿਹੜੀ ਸ਼ਹੀਦੀ ਹੋਈ ਆ, ਉਹਦੇ ਤੇ ਚਰਚਾ ਕੀਤੀ। ਸਾਰੀ ਪ੍ਰਪੋਜ਼ਲ ਸਰਕਾਰ ਨੇ ਮੰਨ ਲਈ। ਦੇਖੋ ਹੁਣ
ਅਲਖ ਸਿੱਖਿਆ ਦਾ ਜਗੇ,
ਹਰ ਬੱਚਾ ਸਕੂਲ ਚੱਲੇ। ਹੋਵੇ ਸਵੇਰਾ, ਮਿਟੇ ਹਨੇਰਾ, ਇੱਕ ਨਵਾਂ ਅਭਿਆਨ ਹੈ। ਸਕੂਲ ਮੇਰਾ।
ਪੰਜਾਬ ਦੇ ਸਰਕਾਰੀ ਸਕੂਲ ਵਿਸ਼ਵ ਪੱਧਰੀ ਸਹੂਲਤਾਂ ਨਾਲ ਲੈਸ ਹੋ ਰਹੇ ਹਨ। ਤੁਸੀਂ ਵੀ ਆਪਣੇ ਬੱਚੇ ਦਾ ਦਾਖਲਾ ਜ਼ਰੂਰ ਕਰਾਓ। ਬਿਹਤਰ ਅਨੁਭਵ, ਵਿੱਦਿਆ ਮਿਆਰੀ, ਮਾਨ ਪੰਜਾਬ ਦਾ, ਸਕੂਲ ਸਰਕਾਰੀ।
ਪ੍ਰੈਸ ਦੇ ਫੋਨ ਆ ਰਹੇ ਵੀ ਤੁਸੀਂ ਦੱਸੋ ਕੱਲ੍ਹ ਦੇ ਸੰਸਕਾਰ ਦਾ ਕੀ ਪ੍ਰੋਗਰਾਮ ਹੈਗਾ। ਇਸ ਕਰਕੇ ਦੇਖੋ ਹੁਣ ਜਿੰਨਾ ਚਿਰ ਸਰਕਾਰ ਹਰਿਆਣੇ ਦੇ ਅਧਿਕਾਰੀਆਂ, ਅਰਧ ਸੈਨਿਕਾਂ ਤੇ ਪੁਲਿਸ ਤੇ ਕੋਈ ਐਫ ਆਈ ਆਰ ਦਰਜ ਨਹੀਂ ਕਰਦੀ, ਓਨਾ ਚਿਰ ਸ਼ਾਇਦ ਗੱਲ ਅੱਗੇ ਨਾ ਵਧੇ। ਪਹਿਲੋਂ ਸਾਨੂੰ ਅਧਿਕਾਰੀ ਸਿਖਾਉਂਦੇ ਨੇ ਵੀ ਪਹਿਲੀ ਐਫ ਆਈ ਆਰ ਤੇ ਕਰ ਦਈਦੀ ਹੋਈ ਆ, ਮੁੜ ਕੇ ਜਾਂਚ ਕਰ ਲੈਣੀ ਚਾਹੀਦੀ ਹੈ। ਜਾਂਚ ਤਾਂ ਫਿਰ ਹੋ ਜੂ ਵੀ ਅਸੀਂ ਕਿੰਨਾ ਦੇ ਵਕੂਵੇ 'ਚ ਲਾਸ਼ ਪਈ ਸੀ, ਕਿੱਥੇ ਫਾਇਰਿੰਗ ਹੋਈ, ਸਾਰਾ ਕੁਝ ਸਾਡੇ ਸਾਹਮਣੇ ਆ ਜੂ, ਜਦ ਕਿ ਸਾਰੀਆਂ ਵੀਡੀਓ ਸਾਹਮਣੇ ਨੇ ਹੈਗੀਆਂ। ਔਰ ਸ਼ਾਇਦ ਅਸੀਂ ਇਹ ਵੀ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਸ਼ਹੀਦ ਨੂੰ ਸ਼ਹੀਦੀ ਵਾਲਾ ਦਰਜਾ ਦੇਵੇ। ਤੋ ਦੇਖਣਾ ਸਾਡੀ ਸਰਕਾਰ ਪ੍ਰਪੋਜ਼ਲ ਤੇ ਕੀ ਗੱਲ ਕਰਦੀ। ਲਗਭਗ ਚਾਰ ਵਜੇ ਪ੍ਰਪੋਜ਼ਲ ਚਲੀ ਗਈ ਸੀ, ਅਜੇ ਤੱਕ ਸਰਕਾਰ ਵੱਲੋਂ ਫਾਈਨਲ ਕੋਈ ਗੱਲਬਾਤ ਨਹੀਂ ਆਈ ਹੈਗੀ। ਇੱਕ ਤਾਂ ਇਹ ਹੈਗਾ, ਕੇਂਦਰ ਲਗਾਤਾਰ ਬੋਲ ਰਹੀ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ, ਪਰ ਉਹ ਨਹੀਂ ਦੱਸਦੇ ਵੀ ਪੇਚ ਕਿੱਥੇ ਫਸਿਆ ਸੀ। ਏਜੰਡਾ ਤੈਅ ਕਰਨ ਤੋਂ ਸਰਕਾਰ ਭੱਜਦੀ। ਅਸੀਂ ਕਿਹਾ ਸੀ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੇ ਹੱਲ ਲਈ ਮੀਟਿੰਗ ਐਂ ਲਿਖ ਕੇ ਭੇਜੋ ਸਾਨੂੰ, ਬਾਕੀ ਹੋਰਨਾਂ ਮੰਗਾਂ ਵਾਸਤੇ। ਉੱਤੇ ਸਰਕਾਰ ਅੜੀ ਹੋਈ ਆ। ਤੋ ਇਹ ਰੀਜਨ ਨੇ, ਔਰ ਇਸ ਮਾਹੌਲ ਦੇ ਵਿੱਚ ਫਿਰ ਗੱਲਬਾਤ ਕਿਵੇਂ ਹੋਊਗੀ? ਜੇ ਸਰਕਾਰ ਏਜੰਡਾ ਤੈਅ ਕਰਕੇ ਸੱਦਾ ਭੇਜਦੀ ਆ, ਫਿਰ ਦੋ ਫੋਰਮ ਦੇਖ ਲੈਣਗੇ ਵੀ ਇਹਦਾ ਕੀ ਕਰਨਾ ਹੈਗਾ। ਧੰਨਵਾਦ। ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੋਂ ਕਿਸਾਨ ਮਜ਼ਦੂਰ ਮੋਰਚੇ ਦਾ ਕੋਆਰਡੀਨੇਟਰ ਬੋਲ ਰਿਹਾ। ਅੱਜ ਸਾਡੇ ਦੋਵਾਂ ਫੋਰਮਾਂ ਨੇ ਪਟਿਆਲੇ ਦੇ ਵਿੱਚ ਇਕੱਠੀ ਜੁਆਇੰਟ ਮੀਟਿੰਗ ਕਰਨ ਤੋਂ ਬਾਅਦ ਸਰਕਾਰ ਦੇ ਅਧਿਕਾਰੀਆਂ ਨਾਲ ਸ਼ੁਭਕਰਨ ਸਿੰਘ ਦੀ ਜਿਹੜੀ ਸ਼ਹੀਦੀ ਹੋਈ ਆ, ਉਹਦੇ ਤੇ ਚਰਚਾ ਕੀਤੀ। ਸਾਰੀ ਪ੍ਰਪੋਜ਼ਲ ਸਰਕਾਰ ਨੇ ਮੰਨ ਲਈ। ਦੇਖੋ ਹੁਣ ਪ੍ਰੈਸ ਦੇ ਫੋਨ ਆ ਰਹੇ ਵੀ ਤੁਸੀਂ ਦੱਸੋ ਕੱਲ੍ਹ ਦੇ ਸੰਸਕਾਰ ਦਾ ਕੀ ਪ੍ਰੋਗਰਾਮ ਹੈਗਾ। ਇਸ ਕਰਕੇ ਦੇਖੋ ਹੁਣ ਜਿੰਨਾ ਚਿਰ ਸਰਕਾਰ ਹਰਿਆਣੇ ਦੇ ਅਧਿਕਾਰੀਆਂ, ਅਰਧ ਸੈਨਿਕਾਂ ਤੇ ਪੁਲਿਸ ਤੇ ਕੋਈ ਐਫ ਆਈ ਆਰ ਦਰਜ ਨਹੀਂ ਕਰਦੀ, ਓਨਾ ਚਿਰ ਸ਼ਾਇਦ ਗੱਲ ਅੱਗੇ ਨਾ ਵਧੇ। ਪਹਿਲੋਂ ਸਾਨੂੰ ਅਧਿਕਾਰੀ ਸਿਖਾਉਂਦੇ ਨੇ ਵੀ ਪਹਿਲੀ ਐਫ ਆਈ ਆਰ ਤੇ ਕਰ ਦਈਦੀ ਹੋਈ ਆ, ਮੁੜ ਕੇ ਜਾਂਚ ਕਰ ਲੈਣੀ ਚਾਹੀਦੀ ਹੈ। ਜਾਂਚ ਤਾਂ ਫਿਰ ਹੋ ਜੂ ਵੀ ਅਸੀਂ ਕਿੰਨਾ ਦੇ ਵਕੂਵੇ 'ਚ ਲਾਸ਼ ਪਈ ਸੀ, ਕਿੱਥੇ ਫਾਇਰਿੰਗ ਹੋਈ, ਸਾਰਾ ਕੁਝ ਸਾਡੇ ਸਾਹਮਣੇ ਆ ਜੂ, ਜਦ ਕਿ ਸਾਰੀਆਂ ਵੀਡੀਓ ਸਾਹਮਣੇ ਨੇ ਹੈਗੀਆਂ। ਔਰ ਸ਼ਾਇਦ ਅਸੀਂ ਇਹ ਵੀ ਕਹਿ ਰਹੇ ਹਾਂ ਵੀ ਪੰਜਾਬ ਸਰਕਾਰ ਸ਼ਹੀਦ ਨੂੰ ਸ਼ਹੀਦੀ ਵਾਲਾ ਦਰਜਾ ਦੇਵੇ। ਤੋ ਦੇਖਣਾ ਸਾਡੀ ਸਰਕਾਰ ਪ੍ਰਪੋਜ਼ਲ ਤੇ ਕੀ ਗੱਲ ਕਰਦੀ। ਲਗਭਗ ਚਾਰ ਵਜੇ ਪ੍ਰਪੋਜ਼ਲ ਚਲੀ ਗਈ ਸੀ, ਅਜੇ ਤੱਕ ਸਰਕਾਰ ਵੱਲੋਂ ਫਾਈਨਲ ਕੋਈ ਗੱਲਬਾਤ ਨਹੀਂ ਆਈ ਹੈਗੀ। ਇੱਕ ਤਾਂ ਇਹ ਹੈਗਾ, ਕੇਂਦਰ ਲਗਾਤਾਰ ਬੋਲ ਰਹੀ ਵੀ ਅਸੀਂ ਗੱਲਬਾਤ ਲਈ ਤਿਆਰ ਹਾਂ, ਪਰ ਉਹ ਨਹੀਂ ਦੱਸਦੇ ਵੀ ਪੇਚ ਕਿੱਥੇ ਫਸਿਆ ਸੀ। ਏਜੰਡਾ ਤੈਅ ਕਰਨ ਤੋਂ ਸਰਕਾਰ ਭੱਜਦੀ। ਅਸੀਂ ਕਿਹਾ ਸੀ ਐਮ ਐਸ ਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੇ ਹੱਲ ਲਈ ਮੀਟਿੰਗ ਐਂ ਲਿਖ ਕੇ ਭੇਜੋ ਸਾਨੂੰ, ਬਾਕੀ ਹੋਰਨਾਂ ਮੰਗਾਂ ਵਾਸਤੇ ਉੱਤੇ ਸਰਕਾਰ ਅੜੀ ਹੋਈ ਆ। ਤੋ ਇਹ ਰੀਜਨ ਨੇ, ਔਰ ਇਸ ਮਾਹੌਲ ਦੇ ਵਿੱਚ ਫਿਰ ਗੱਲਬਾਤ ਕਿਵੇਂ ਹੋਊਗੀ? ਜੇ ਸਰਕਾਰ ਏਜੰਡਾ ਤੈਅ ਕਰਕੇ ਸੱਦਾ ਭੇਜਦੀ ਆ, ਫਿਰ ਦੋ ਫੋਰਮ ਦੇਖ ਲੈਣਗੇ ਵੀ ਇਹਦਾ ਕੀ ਕਰਨਾ ਹੈਗਾ। ਧੰਨਵਾਦ।